ਮੀਟਿੰਗ ਦੇ ਸਫਾਈ ਦੇ ਉੱਥੇ ਗੱਡੀ ਆਈ ਸੀਗੀ, ਜਿਸ ਕਾਰਨ ਉੱਥੇ ਜਦੋਂ ਸੀਵਰੇਜ ਦੀ ਸਫਾਈ ਚੱਲ ਰਹੀ ਸੀ ਤਾਂ ਇੱਕ ਹੋਰ ਪਾਰਟੀ ਵੀ ਉੱਥੇ ਮੌਕੇ ਦੇ ਉੱਤੇ ਆਈ, ਜਿਹਦਾ ਸਾਡਾ ਆਪਸ ਵਿੱਚ ਉਹਨਾਂ ਦੀ ਫੋਟੋ ਖਿਚਾਉਣ ਦੇ ਵਿੱਚ ਝਗੜਾ ਹੋ ਗਿਆ ਤੇ ਜਿਹਦੇ ਵਿੱਚ ਫਿਰ ਉੱਥੇ ਜਿਹੜਾ ਆ ਗੋਲੀ ਚੱਲੀ। ਔਰ ਇਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਓਸੀਡੀ ਦੇ ਐਸਐਚਓ ਕੈਂਟ ਔਰ ਏਸੀਪੀ ਕਮਲਪ੍ਰੀਤ ਜਿਹੜੇ, ਉਹਨਾਂ ਨੇ ਜਿਹੜਾ ਮੌਕੇ ਦੇ ਉੱਤੇ ਹੀ ਇਮੀਡੀਏਟਲੀ ਜਾ ਕੇ ਔਰ ਜਿਸ ਬੰਦੇ ਨੇ ਗੋਲੀ ਚਲਾਈ ਆ, ਉਹਨੂੰ ਅਸੀਂ ਅਰੈਸਟ ਕਰ ਲਿਆ ਔਰ ਉਹਦਾ ਵੈਪਨ ਵੀ ਲੈ ਲਿਆ, ਬਰਾਮਦ ਕਰ ਲਿਆ। ਔਰ ਇਹ ਉਹਦਾ ਲਾਇਸੈਂਸੀ ਵੈਪਨ ਸੀਗਾ। ਔਰ ਉਹ ਇੱਥੇ ਦੋ ਫਾਇਰ ਕੀਤੇ ਗਏ ਆ, ਜਿਹੜਾ ਇੱਕ ਫਾਇਰ ਤੇ ਹਵਾਈ ਫਾਇਰ ਸੀ, ਦੂਜਾ ਫਾਇਰ ਜਿਹੜਾ ਆ ਉਹ ਇਹਨਾਂ ਨੇ ਥੱਲੇ ਮਾਰਿਆ ਔਰ ਜਿਹਦੇ ਨਾਲ ਉਸ ਬੰਦੇ ਦੇ ਜਿਹੜੇ ਨਲਾਂ ਦੇ ਲਾਗੇ ਸੱਟ ਲੱਗੀ ਹੈ ਔਰ ਉਹ ਬੰਦਾ ਠੀਕ ਆ, ਉਹਦੀ ਹਾਲਤ ਠੀਕ ਆ ਔਰ ਬੰਦਾ ਅਸੀਂ ਜਿਹੜਾ ਅਰੈਸਟ ਕਰ ਲਿਆ।
ਸਰ, ਅਰੈਸਟ ਕੀਤੇ ਗਏ ਬੰਦੇ ਦੀ ਕੀ ਪਛਾਣ ਹੈ ਜੀ, ਬੰਦੇ ਦੀ?
ਇਹ ਜਿਹੜਾ ਬੰਦਾ ਫੜਿਆ ਜੀ, ਇਹ ਹੈਗਾ ਜੀ ਹਰਪ੍ਰੀਤ ਏਲੀਅਸ ਹਰਮਨ ਆ।
ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਅਸੀਂ ਫੋਲੋ ਕਰ ਰਹੇ ਹਾਂ ਅਗੇਂਸਟ ਗੈਂਗਸਟਰਸ। ਉਹ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਤਿੰਨ ਗੈਂਗਸਟਰ ਅਸੀਂ ਫੜੇ ਹੈ, ਜਿਨ੍ਹਾਂ ਦੇ ਨਾਮ ਹੈਗੇ ਸਾਗਰ ਤੇ ਸ਼ਰਨਜੀਤ, ਜੋ ਕਿ ਤਰਨਤਾਰਨ ਰੋਡ ਦੇ ਰਹਿਣ ਵਾਲੇ ਹੈ, ਅਤੇ ਮਨਪ੍ਰੀਤ ਏਲੀਅਸ ਰੋਹਿਤ ਏਲੀਅਸ ਰੰਧਾਵਾ ਮਜੀਠਾ ਰੋਡ ਦਾ। ਔਰ ਇਹਨਾਂ ਦੇ ਪੋਜ਼ੈਸ਼ਨ ਤੋਂ ਤਿੰਨ ਪਿਸਟਲ ਮਿਲੇ ਨੇ, .45 ਬੋਰ ਦੇ ਦੋ ਤੇ .32 ਬੋਰ ਦਾ ਇੱਕ ਪਿਸਟਲ ਹੈ। 35 ਲਾਈਵ ਕਾਰਟ੍ਰਿਜਸ ਤੇ ਚਾਰ ਮੈਗਜ਼ੀਨ ਵੀ ਨਾਲ ਬਰਾਮਦ ਹੋਏ ਨੇ। ਇਹ ਸਾਰਾ ਜਿਹੜਾ ਮੋਡਿਊਲ ਹੈ, ਤਿਆਰ ਕੀਤਾ ਗਿਆ ਸੀਗਾ ਹਰਪ੍ਰੀਤ ਏਲੀਅਸ ਹੈਪੀ ਜੱਟ, ਜੋ ਕਿ ਜੰਡਿਆਲਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ, ਔਰ ਉਹਨੇ ਹੀ ਇਹ ਸਾਰੇ ਵੈਪਨ ਇਹਨਾਂ ਨੂੰ ਮੁਹੱਈਆ ਕਰਾਏ ਔਰ ਫਾਈਨੈਂਸ਼ੀਅਲ ਹੈਲਪ ਵੀ ਦਿੱਤੀ। ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਿਆ ਕਿ ਇਹ ਜਿਹੜਾ ਸਾਰਾ ਮੋਡਿਊਲ ਹੈ, ਇਹਨੂੰ ਇੱਕ ਟਾਸਕ ਦਿੱਤਾ ਗਿਆ ਸੀ ਕੰਟਰੈਕਟ ਕਿਲਿੰਗ ਦਾ, ਜਿਹੜਾ ਕਿ ਰਾਈਵਲ ਇੱਕ ਗੈਂਗਸਟਰ ਹੈਗਾ ਹੈਪੀ ਜੱਟ ਦਾ, ਜਿਹੜਾ ਕਿ ਇਹਨਾਂ ਦੀ ਆਪਸ 'ਚ ਜੋ ਪਤਾ ਲੱਗਿਆ ਕਿ ਇਸ ਗੱਲ ਤੋਂ ਡਿਫਰੈਂਸਸ ਹੋਏ ਕਿ ਪੈਸੇ ਦੀ ਵੰਡ ਨੂੰ ਲੈ ਕੇ, ਔਰ ਇਹ ਦੂਸਰੀ ਗੱਲ ਇਹ ਪਤਾ ਲੱਗੀ ਹੈ ਕਿ ਹੈਪੀ ਜੱਟ ਇਸ ਵੇਲੇ ਫੋਰਨ ਕੰਟਰੀ ਬੇਸਡ ਹੈਗਾ, ਇੱਥੋਂ ਭੱਜ ਚੁੱਕਿਆ ਹੈ ਔਰ ਉੱਥੋਂ ਬੈਠਾ ਇਹ ਮੋਡਿਊਲ ਚਲਾ ਰਿਹਾ ਸੀ। ਇਹਦੇ 'ਚ ਅੱਗੇ ਵੀ ਡਿਟੇਲ 'ਚ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਹਰ ਪਹਿਲੂ ਤੋਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਹੋਰ ਵੀ ਇਹ 'ਚ ਗ੍ਰਿਫਤਾਰੀਆਂ ਅਸੀਂ ਕਰਾਂਗੇ। ਹੈਪੀ ਜੱਟ ਦਾ ਜੇ ਬੈਕਗ੍ਰਾਉਂਡ ਦੇਖੀਏ ਤਾਂ 18 FIR ਉਹਦੇ ਖਿਲਾਫ ਦਰਜ ਹੈ, ਬੜੀਆਂ ਹੀਨਸ ਕ੍ਰਾਈਮ ਦੀਆਂ, ਚਾਹੇ ਉਹ ਤਰਨਤਾਰਨ ਹੋਵੇ, ਅੰਮ੍ਰਿਤਸਰ ਰੂਰਲ ਹੋਵੇ ਡਿਸਟ੍ਰਿਕਟ, SOC Amritsar, ਔਰ ਹਰ ਤਰ੍ਹਾਂ ਦੇ ਕੇਸ ਇਹਦੇ ਖਿਲਾਫ, ਚਾਹੇ ਆਰਮਜ਼ ਐਕਟ ਹੈ, NDPS act ਹੈ, ਇਹਦੇ ਖਿਲਾਫ ਦਰਜ ਨੇ ਔਰ ਹੁਣ ਵੀ ਬੈਠਾ ਹੈ ਬਾਹਰੋਂ ਆਪਣੀਆਂ ਗਤੀਵਿਧੀਆਂ ਨੂੰ ਚਲਾ ਰਿਹਾ। ਸੋ ਮੈਂ ਇਹਨੂੰ ਅੱਛੀ ਕਾਮਯਾਬੀ ਮੰਨਦਾ ਆਪਣੀ ਟੀਮ ਨੂੰ ਔਰ ਮੁਬਾਰਕਬਾਦ ਦਿੰਦਾ ਔਰ ਇਹਦੇ ਚ ਅਸੀਂ ਡੀਪਲੀ ਇਨਵੈਸਟੀਗੇਟ ਕਰਦੇ ਹੋਏ ਹੋਰ ਵੀ ਚੀਜ਼ਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।